ਕੁੜੇ ਚਾਹ ਦੀ ਘੁੱਟ ਲਿਆ ਦੇ ਜੇ ਬਣ ਗਈ ਤਾਂ। ਕਿਹੜੇ ਵੇਲੇ ਹੋ ਗਏ ਕਿਹਾ ਨੂੰ, ਸੁਣਦੀ ਨਹੀਂ ਗੱਲ ਨੂੰ।
ਲਿਆਉਣੀ ਆ ਬੀਬੀ।
ਲਿਆ, ਮੇਰੇ ਤਾਂ ਸਿਰ ਬਾਹਲਾ ਪਾਟੀ ਜਾਂਦਾ।
ਲੈ ਬੀਬੀ।
ਕੁੜੇ ਤੂੰ ਕੋਈ ਇਲਾਜ ਕਰਾ ਲਾ ਨਾ ਚੱਜ ਨਾਲ, ਕਦੇ ਚਾਹ ਡੋਲ ਦੇਣੀ, ਕਦੇ ਰੋਟੀ ਡੇਗ ਦਿੰਨੀ ਹੈਗੀ।
ਲੈ ਬੀਬੀ, ਮੈਂ ਕਾਹਦਾ ਇਲਾਜ ਕਰਾ ਲਾਂ, ਮੈਨੂੰ ਕੀ ਹੋਇਆ ਹੈ?
ਆਹ ਦੇਖ ਸਰੀਰ ਤਾਂ ਦੇਖ ਜਰ ਕਿਵੇਂ ਐ ਕੰਮੀ ਜਾਂਦਾ ਹੈ।
ਊਂ ਹੀ ਲੱਗਦਾ ਬੀਬੀ ਤੈਨੂੰ।
ਲੈ ਓਕੇ, ਊਂ ਹੀ ਲੱਗਦਾ, ਊਂ ਨੂੰ ਮੈਨੂੰ ਦਿਖਦਾ ਨਹੀਂ ਹੈਗਾ, ਦਿਖੀ ਜਾਂਦਾ ਮੈਨੂੰ। ਕੀ ਤਾਂ ਹਾਲ ਹੋ ਰਿਹਾ ਤੇਰਾ।
ਚੱਲ ਮੈਂ ਤਾਂ ਭਾਂਡੇ ਮਾਂਜਦੀ ਆ ਬੀਬੀ, ਤੂੰ ਤਾਂ ਉਹੀ ਕਰੀ ਜਾਂਦੀ ਰਹਿੰਦੀ ਆ।
ਹਾਏ ਲੈ ਦੱਸ, ਬੂਆ ਮਰ ਜਾ, ਆਹ ਕੀ ਹੋ ਗਿਆ ਇਹਨੂੰ? ਚੰਗੀ ਭਲੀ ਸੀਗੀ। ਹਾਏ ਸਾਡੇ ਤਾਂ ਇਹ ਜੀ ਘਰ 'ਚ ਹੀ ਨਹੀਂ ਸੀ ਕੋਈ ਬਿਮਾਰੀ ਜਿਹੜੀ ਇਹ ਕਰੀ ਜਾਂਦੀ ਐ ਜੇ। ਹੁਣ ਤਾਂ ਦੇਖ ਕੇ ਐ ਘਬਰਾਹਟ ਹੁੰਦੀ ਐ, ਬੂ ਇਹਨੂੰ ਕੀ ਹੋ ਗਿਆ। ਚਾਹ ਇਹ ਤੋਂ ਡਿੱਗ ਪੈਂਦੀ ਐ, ਡੁੱਲ ਜਾਂਦੀ ਐ, ਰੋਟੀ ਇਹ ਤੋਂ ਡਿੱਗ ਜਾਂਦੀ ਐ। ਹੈਂ ਮੈਂ ਤਾਂ ਬੈਠੀ ਭਾਲਦੀ ਆ, ਇਹ ਆਈ ਹੋਈ ਵੀ ਆਪ ਹੀ ਐ ਹੋ ਰਹੀ ਐ, ਕੀ ਕਰੂੰਗੀ ਮੈਂ ਦੱਸ। ਬੂਆ ਮਰ ਜਾ ਰੱਬਾ, ਆਹ ਕੀ ਕਰੀ ਜਾਂਦਾ ਤੂੰ? ਆ ਗਿਆ ਪੁੱਤ?
ਹਾਂ ਬੇਬੇ, ਆ ਗਿਆ।
ਮੇਰੀ ਗੱਲ ਸੁਣ, ਆ ਕਮਲ ਨੂੰ ਐ ਕੀ ਹੋਇਆ ਪਿਆ, ਹੱਥ ਪਰ ਐ ਹਿੱਲੀ ਜਾਂਦੇ ਐ, ਕੋਈ ਇਲਾਜ ਕਰਾ ਦੇ ਚੱਜ ਨਾਲ।
ਉਹ ਬੇਬੇ, ਇਲਾਜ ਨਹੀਂ ਹੁੰਦਾ ਇਹਨਾਂ ਦਾ, ਇਹ ਸਾਰੇ ਟੱਬਰ ਉਹਨਾਂ ਨੂੰ ਇਹੀ ਬਿਮਾਰੀ ਹੈ ਸਾਰਿਆਂ ਨੂੰ, ਮੇਰੀ ਸਾਲੀਆਂ ਨੂੰ ਵੀ ਇਹੀ ਆ।
ਹਾਏ ਅੱਛਾ, ਇਹਦੇ ਪੇਕਿਆਂ ਨੂੰ ਵੀ ਆਈ ਆ?
ਤੇ ਹੋਰ।
ਬੂਆ ਮਰ ਜਾ, ਆਪਣੇ ਤਾਂ ਕਿਸੇ ਨੂੰ ਆਈ ਨਹੀਂ ਪੁੱਤ, ਇਹ ਕੀ ਗੱਲ ਬਣ ਗਈ ਹੁਣ, ਫਿਰ ਕੀ ਕਰਾਂਗੇ ਆਪਾਂ?
ਉਹ ਮੈਨੂੰ ਤਾਂ ਐ ਸੀ ਇਹ ਹੈ ਨਹੀਂ, ਕਦੋਂ ਹੁਣ ਵਧਣ ਲੱਗ ਗਈ ਬਿਮਾਰੀ, ਹੁਣ ਮੈਂ ਕੰਮੀ ਜਾਂਦੇ ਸਾਰੇ ਡਾਕਟਰਾਂ ਨੂੰ ਦਿਖਾ ਲਿਆ ਹੁਣ ਤੇ ਥੋਲਾ ਰੱਖਿਆ ਜੀ।
ਤੇ ਫਿਰ ਮੈਂ ਤਾਂ ਓਲਾ ਰੱਖਿਆ ਸੀਗਾ, ਇਲਾਜ ਤਾਂ ਕਰਾ ਲੈਂਦਾ, ਓਲਾ ਰੱਖਿਆ ਸੀ, ਫਿਰ ਤਾਂ ਹੁੰਦਾ ਵੀ ਤੇਰੇ ਚੋਰੀ ਚੋਰੀ ਇਲਾਜ ਮੈਂ ਕਰਾਤਾ, ਫੇਰ ਸੀਗੀ ਗੱਲ ਤਾਂ।
ਉਹ ਬੇਬੇ, ਹੁਣ ਮੈਂ ਕੀ ਕਰਾਂ?
ਕਰੇ ਕੀ, ਨਾ ਤਾਂ ਉਹ ਤੋਂ ਰੋਟੀ ਫੜਾਈ ਜਾਂਦੇ, ਮੈਂ ਤਾਂ ਬੈਠ ਕੇ ਮੰਗਣਾ ਜੇ ਮੈਂ ਤਾਂ ਤੋਰਾ ਫੇਰਾ ਨਹੀਂ ਹੁੰਦਾ, ਨਾ ਉਹ ਤੋਂ ਚਾਹ ਫੜਾਈ ਜਾਂਦੀ ਹੈ।
ਉਹ ਚੱਲ ਚੱਲ ਕੰਮ ਵਾਲੀ ਰੱਖ ਲਾ ਬੇਬੇ ਯਾਰ।
ਬੂਆ ਮਰ ਜਾ, ਨਾ ਹੁਣ ਜਮੀ ਨਹੀਂ ਇਲਾਜ ਨਹੀਂ ਹੋ ਸਕਦਾ ਹੈਗਾ।
ਉਹ ਨਹੀਂ ਹੁੰਦਾ ਬੇਬੇ, ਨਹੀਂ ਹੁੰਦਾ, ਉਹ ਕਿੰਨੇ ਵਾਰੀ ਕਹਾਂ ਮੈਂ?
ਹਾਏ ਵੇ ਰੱਬਾ, ਬੂਆ ਮਰ ਜਾ,
ਕੋ ਲਿਖ ਕੇ ਦੇਣਾ ਸਟਾਮ ਤੇ।
ਮੈਂ ਤਾਂ ਆਪ ਹੀ ਬੈਠੀ ਆ ਮੰਜੇ ਤੇ, ਉਹ ਵੀ ਹੋ ਜੀ ਹੋਈ ਜਾਂਦੀ ਹੈ, ਕੀ ਦੱਸ।
ਉਹ ਚੱਲ ਹੁਣ ਕੀ ਕਰੇ, ਉਹ ਡਾਂਗ ਮਾਰਾਂ ਹੁਣ?
ਡਾਂਗ ਮਾਰਨ ਨੂੰ ਨਹੀਂ ਕਹਿੰਦੀ, ਮੈਂ ਕਿਉਂ ਪੁੱਠੀ ਗੱਲ ਜਾਨਾ ਹੁੰਨਾ? ਮੈਂ ਕਹਿੰਦੀ ਕੋਈ ਹੋਰ ਦੇਖ ਲੈ, ਕੋਈ ਚੰਗੇ ਡਾਕਟਰ ਨੂੰ ਦੇਖ ਲੈ ਕਿਸੇ ਨੂੰ ਉੱਥੇ ਲੈ।
ਉਹ ਬੇਬੇ, ਸਾਰੀ ਦੁਨੀਆ ਦੇ ਡਾਕਟਰ ਮੈਂ ਫਿਰ ਆਇਆ, ਘੱਟੋ ਘੱਟ ਦਸ ਪੰਦਰਾਂ ਲੱਖ ਰੁਪਏ ਲਾ ਬੈਠਾ ਉਹ ਤੇ ਮੈਂ।
ਹਾਏ ਮੈਨੂੰ ਪਤਾ ਵੀ ਨਹੀਂ ਹੈਗਾ, ਦੱਸਿਆ ਵੀ ਨਹੀਂ ਕਦੇ ਵੀ ਆਹ ਗੱਲ ਹੋਈ ਪਈ ਐ।
ਉਹ ਤੈਨੂੰ ਦੱਸ ਦੇਣਾ, ਤੂੰ ਲਾਉਣ ਦਿੰਦੀ ਮੈਨੂੰ। ਉਹ ਆਰ ਕਿ ਡਾਕਟਰ ਨੇ ਕਹਿੰਦਾ ਵੀ ਇਹਦਾ ਇਲਾਜ ਹੈ ਨਹੀਂ, ਬਸ ਐਂ ਚੱਲੀ ਆ ਜ਼ਿੰਦਗੀ ਆਪਦੀ।
ਐ ਕੋਈ ਜ਼ਿੰਦਗੀ ਆ ਫਿਰ ਉਹਦੀ, ਐਂ ਦੱਸ ਤੂੰ।
ਫਿਰ ਹੁਣ ਕੀਤਾ ਵੀ ਕੀ ਜਾਵੇ ਬੇਬੇ, ਉਹਦੇ ਵੱਸ ਹੈ ਹੀ ਨਹੀਂ ਨਾ ਕੋਈ, ਜੇ ਉਹਦੇ ਵੱਸ ਹੋਵੇ ਫਿਰ ਤਾਂ ਹੋਵੇ।
ਇਹ ਤਾਂ ਬਹੁਤ ਬਹੁਤ ਮਾੜੀ ਗੱਲ ਹੋ ਗਈ ਪੁੱਤ ਇਹ ਤਾਂ ਫਿਰ।
ਚਲ ਕੋਈ ਗੱਲ ਨਹੀਂ, ਤੂੰ ਦੇਖੀ ਜਾਓ, ਕਿਹੜਾ ਕਿਹੜਾ ਪਰਮਾਤਮਾ ਲਿਖਿਆ ਉਹੀ ਹੋਊ।
ਚੱਲ ਚਾਹ ਪਾਣੀ ਪੀ ਲੈ ਜਾ ਕੇ ਜਾ ਤੂੰ।
ਹਾਏ ਵੇ ਰੱਬਾ, ਉਹ ਆ ਕੀ ਬਣ ਗਿਆ ਭਾਣਾ। ਮੈਂ ਤਾਂ ਆਪ ਹੀ ਨਹੀਂ ਸਰੀਰ ਕੰਮ ਦਾ ਹੈ, ਮੈਂ ਤਾਂ ਮੰਗਣ ਵਾਲੀ ਆ ਬੈਠੀ, ਤੇ ਇਹ ਕੀ ਕਰੂਗੀ ਮੈਨੂੰ। ਬਹੁਤ ਮਾੜੀ ਹੋਈ ਰੱਬਾ, ਤੂੰ ਮਾੜਾ ਮੋਟਾ ਤਾਂ ਦੇਖ ਲਾ, ਕੋਈ ਤਰਸ ਕਰ ਲਾ। ਜਵਾਕ ਨੇ ਇੰਨੇ ਪੈਸੇ ਵੀ ਲਾਤੇ, ਫੇਰ ਵੀ ਕੋਈ ਹੱਥ ਪੱਲੇ ਨਹੀਂ ਪੈਂਦਾ ਕੁਛ ਉਹਦਾ। ਕਿਵੇਂ ਦੇਖੂੰਗੀ ਮੈਂ ਇਹਨੂੰ, ਇੰਨੀ ਔਖੀ ਹੋਈ ਜਾਂਦੀ ਹੈ। ਮੈਨੂੰ ਹੀ ਚੱਕ ਲੈ, ਇਹਨਾਂ ਨੂੰ ਰਾਜੀ ਖੁਸ਼ੀ ਰੱਖ।
ਲੈ ਬੇਬੇ ਚਾਹ। ਬੇਬੇ ਮੈਂ ਰੋਟੀ ਬਣਾ ਲਾ ਹੈ?
ਰੋਟੀ ਅਮ, ਬਣਾ ਲਾ ਪੁੱਤ ਰੋਟੀ ਤਾਂ।
ਚੰਗਾ।
ਆ ਤੇਰੇ ਹੱਥ ਜੋ ਕੰਮੀ ਜਾਂਦੇ ਨੇ।
ਬੇਬੇ ਠੰਡ ਬਹੁਤ ਆ ਅੱਜ।
ਨੀ ਠੰਡਾ ਕੋਟੀ ਕੂਟੀ ਗਾਲ ਲਿਆ ਕਰ ਉੱਤੋਂ ਦੀ, ਆ ਕੰਜ ਵਰਗੀ ਚੁੰਨੀ ਜੀ ਲੈ ਰੱਖੀ ਐ।
ਚੰਗਾ ਬੇਬੇ।
ਆ ਹੱਥ ਜੇ ਕੋ ਕੰਮੀ ਜਾਂਦੇ ਨੇ ਇਹਦੇ। ਇੱਧਰ ਆ ਨੀ ਮੇਰੇ ਕੋਲੇ ਉਰੇ।
ਬੇਬੇ ਮੈਨੂੰ ਭੁੱਖ ਲੱਗੀ ਆ, ਮੈਂ ਰੋਟੀ ਬਣਾਉਣੀ ਆ।
ਨੀ ਕੋਈ ਨਾ, ਭੁੱਖ ਤਾਂ ਮੈਨੂੰ ਵੀ ਲੱਗੀ ਆ। ਉਰੇ ਆ ਇੱਧਰ ਪਹਿਲਾਂ ਮੇਰੇ ਕੋਲੇ।
ਹਾਂ ਬੇਬੇ।
ਨੀ ਆ ਤੈਨੂੰ ਕੀ ਹੋਇਆ ਪਿਆ, ਦਿਨੋਂ ਦਿਨ ਤੂੰ ਐਂ ਕਰੀ ਜਾਂਦੀ ਆਇਆ ਐ ਜੇ, ਕੀ ਹੋ ਰਿਹਾਗਾ?
ਬੇਬੇ ਠੰਡ ਬਹੁਤ ਆ ਅੱਜ, ਅੱਜ ਸੂਰਜ ਤਾਂ ਚੜਿਆ ਹੀ ਨਹੀਂ।
ਨੀ ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਤੈਨੂੰ ਕੋਈ ਬਿਮਾਰੀ ਜੀ ਲੱਗ ਰਹੀ ਹੁੰਦੀ ਹੈਗੀ।
ਬਿਮਾਰੀ ਨਹੀਂ ਨਹੀਂ ਬੇਬੇ, ਕੋਈ ਬਿਮਾਰੀ ਨਹੀਂ ਹੈਗੀ ਮੈਨੂੰ।
ਨੀ ਨਹੀਂ, ਮੈਨੂੰ ਲੱਗੀ ਜਾਂਦਾ ਜਿਵੇਂ ਤੂੰ ਦਿਨੋਂ ਦਿਨ ਐਂ ਕਰਦੀ ਜਾਂਦੀ, ਤੂੰ ਤਾਂ ਰੋਜ਼ ਹੀ ਐਂ ਕਰਦੀ ਆ।
ਬੇਬੇ ਗ- ਉਹ ਗੈਸ ਮੱਚੀ ਜਾਂਦਾ ਹੈ।
ਹੈਂ, ਐਂ ਜੇ ਕਿ ਭੱਜ ਕੇ ਗਈ ਆ ਮੇਰੇ ਕੋਲੋਂ ਇਹ। ਲੈ ਪਤਾ ਨਹੀਂ ਕੀ ਹੋ ਰਿਹਾ ਇਹਨੂੰ। ਮੁੰਡਾ ਵੀ ਨਹੀਂ ਆਇਆ, ਉਸੇ ਨੂੰ ਪੁੱਛ ਲੈਂਦੀ ਮੈਂ। ਲੈ ਪਤਾ ਨਹੀਂ ਕੀ ਹੋ ਰਿਹਾ ਇਹਨੂੰ, ਦਿਨੋਂ ਦਿਨ ਐਂ ਕਰਦੀ ਜਾਂਦੀ ਆ। ਲੈ ਆ ਗਿਆ ਪੁੱਤ ਲੱਕੀ?
ਓਏ ਆ ਗਿਆ ਬੇਬੇ, ਉਹ ਤਾਂ ਦੋ ਆਟੇ ਦੇ ਦਾ- ਕਢਾਉਣ ਗਿਆ ਸੀਗਾ ਗੱਟੇ 'ਚ, ਹੁਣ ਲਾਈਟ ਭੱਜ ਗਈ।
ਅੱਛਾ, ਇਹ ਤਾਂ ਐਂ ਆ ਮੱਚਣੀ, ਪਤਾ ਹੀ ਨਹੀਂ ਕਦੋਂ ਵਗ ਜਾਂਦੀ ਆ।
ਹੋਰ ਮੈਂ ਚੱਲ ਹੱਥ ਨੇ ਚੱਕ ਕੇ ਲੈ ਜਾਊਂਗਾ ਫਿਰ, ਹੋਰ ਕੀ ਆ।
ਚੱਲ ਕੋਈ ਨਾ ਪੁੱਤ, ਫੇਰ ਲੈ ਆਈ।
ਹਾਂ।
ਤੇ ਮੈਂ ਤੈਨੂੰ ਐਂ ਪੁੱਛਦੀ ਸੀ, ਆ ਬਹੂ ਨੂੰ ਕੀ ਹੋ ਰਿਹਾਗਾ, ਹੱਥ ਜੇ ਕੰਮੀ ਜਾਂਦੇ ਨੇ ਇਹਦੇ ਐ?
ਹੂੰ। ਉਹ ਬੇਬੇ ਇਹਨਾਂ ਦੇ ਸਾਰੇ ਲਾਣੇ ਬਣੇ ਨੂੰ ਬਿਮਾਰੀ ਆ, ਪਹਿਲਾਂ ਤਾਂ ਮੈਂ ਤੈਨੂੰ ਦੱਸਿਆ ਨਹੀਂਗਾ, ਹੁਣ ਤੈਨੂੰ ਪਤਾ ਤਾਂ ਲੱਗ ਹੀ ਗਿਆ ਦੇਖ।
ਬੇ ਪੁੱਤ, ਉਹ ਮੇਰੇ ਕੋਲ ਲੁਕੋ ਰੱਖੀ ਜਾਂਦੀ ਆ, ਨਹੀਂ ਬੇਬੇ ਕਿ ਠੰਡ ਲੱਗਦੀ ਐ।
ਉਹ ਠੰਡ ਨਹੀਂ ਬੇਬੇ, ਇਹਨਾਂ ਨੂੰ ਹੈ ਹੀ ਸਾਰੇ ਪਰਿਵਾਰ ਨੂੰ ਆਏ ਸ਼ੁਰੂ ਤੋਂ ਬਿਮਾਰੀ ਹੈਗੀ, ਨਾਲੇ ਹੁਣ ਡਾਕਟਰ ਨੇ ਵੀ ਕਹਿਤਾ ਵੀ ਇਹ ਬਿਮਾਰੀ ਦਾ ਕੋਈ ਇਲਾਜ ਨਹੀਂ ਹੈਗਾ।
ਹਾਏ ਵੇ ਪੁੱਤ, ਵੇ ਮੈਨੂੰ ਤਾਂ ਦੱਸ ਦਿੰਦਾ, ਨਾ ਕਰਦੇ ਆਪਾਂ ਵਿਆਹ ਤੇਰਾ, ਕੋਈ ਹੋਰ ਕੁੜੀ ਲੱਭ ਲੈਂਦੇ।
ਉਹ ਫਿਰ ਇਹਨੂੰ ਕੀ ਹੋਇਆ ਬੇਬੇ, ਐਂ ਥੋੜੀ ਵੀ ਹੁਣ ਜੀ ਉਹ ਬੰਦਾ ਬਿਮਾਰ ਹੋ ਜਾਏ ਉਹਨੂੰ ਆਪਾਂ ਛੱਡ ਦਈਏ।
ਵੇ ਇਹ ਤਾਂ ਬਿਮਾਰੀ ਦਾ ਕੁੱਜਾਗਾ, ਕੀ ਕਰਾਉਣਾ ਇਹ ਤੋਂ, ਦੂਜਿਆਂ ਨੂੰ ਵੀ ਲਾਊਗੀ।
ਉਹ ਨਾ ਨਾ ਬੇਬੇ, ਉਹ ਨਾ ਨਾ ਕੁਛ ਨਹੀਂ ਹੁੰਦਾ, ਤੂੰ ਬੜਾ ਨਾ ਬੋਲਿਆ ਕਰ।
ਬੇਬੇ ਇਹ ਤਾਂ ਠੀਕ ਹੋ ਜੂਗੀ।
ਹਾਂ।
ਨੀ ਖੜ ਜਾ ਤੂੰ ਚੁੱਪ ਕਰਕੇ, ਕਿੱਥੇ ਇਹ ਰੋਡੀ ਲੱਗ ਗਈ ਬਿਮਾਰੀ ਦਾ ਘਰ।
ਉਹ ਚੰਗਾ ਬੇਬੇ, ਤੂੰ ਐ ਨਾ ਬੋਲਿਆ ਕਰ।
ਵੇ ਮੈਂ ਤਾਂ ਪੁੱਤ ਦੇਖ ਹੁਣ ਬੈਠੀ ਆ ਇੱਥੇ, ਹੁਣ ਇਧਰੋਂ ਲੱਗ ਗਈ ਇਹਨੂੰ ਬਿਮਾਰੀ, ਇਹ ਤਾਂ ਮੈਨੂੰ ਵੀ ਲਾ ਦੂਗੀ, ਤੈਨੂੰ ਲਾ ਦੂਗੀ।
ਓਏ ਐਂ ਥੋੜੀ ਲੱਗਦੀ ਹੈ ਬੇ- ਬੇਬੇ ਤੂੰ ਤਾਂ ਕਮਲੀ ਹੋਈ ਹੈ, ਜਦੋਂ ਮੈਨੂੰ ਨੀ ਇਤਰਾਜ਼ ਤੈਨੂੰ ਕੀ ਇਤਰਾਜ਼ ਹੈਗਾ?
ਵੇ ਤਰਾਜ ਵਹਿਮ ਕਰੀਦੇ ਹੁੰਦੇ ਨੇ ਇਹਨਾਂ ਗੱਲਾਂ ਦੇ, ਤੈਨੂੰ ਕੀ ਪਤਾ, ਤੂੰ ਨਿਆਣਾ ਹਜੇ। ਨਹੀਂ ਤੈਨੂੰ ਸੂਹ, ਇਹੋ ਜਿਹੀਆਂ ਬਿਮਾਰੀਆਂ ਇੱਕ ਦੂਜੇ ਨੂੰ ਐਂ ਲੱਗ ਜਾਂਦੀਆਂ ਨੇ, ਇਹਨਾਂ ਦਾ ਬਹੁਤ ਬਚਾਅ ਰੱਖਣਾ ਪੈਂਦਾ।
ਆ ਕਿਧਰ ਨਹੀਂ ਲੱਗਦੀਆਂ ਬੇਬੇ, ਐਵੇਂ ਨਾ ਬੋਲੀ ਜਾਇਆ ਕਰ ਸਾਰਾ ਦਿਨ।
ਨਾ ਮੈਨੂੰ ਐਂ ਦੱਸ, ਇਹਦਾ ਕੋਈ ਹੱਲ ਹੁੱਲ ਹੈ ਹੀ ਨਹੀਂਗਾ?
ਕੋਈ ਗੱਲ ਨਹੀਂ ਬੇਬੇ, ਕੱਢ ਲਾਂਗੇ ਹੱਲ, ਤੂੰ ਟੈਨਸ਼ਨ ਨਾ ਲੈ, ਠੀਕ ਆ? ਤੈਨੂੰ ਬੈਠੀ ਨੂੰ ਸਭ ਕੁਝ ਮਿਲਦਾ, ਆਪਦਾ ਖਾਈ ਪੀ ਚੱਲ, ਆਪਦਾ ਮੌਜ ਕਰ, ਬੇਫਾਲਤੂ ਤੈਨੂੰ ਬੋਲਣ ਦੀ ਲੋੜ ਨਹੀਂ।
ਵੇ ਮੇਰਾ ਤਾਂ ਇਹਦੇ ਹੱਥੋਂ ਪਾਣੀ ਫੜਨ ਨੂੰ ਜੀ ਨਹੀਂ ਕਰਦਾ, ਆਇ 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 ਜੇ ਕਰੀ ਜਾਂਦੇ ਆ, ਹਰੇਕ ਚੀਜ਼ ਡੋਲ ਦਿੰਦੀ ਹੈਗੀ।
ਉਹ ਕੋਈ ਨਹੀਂ ਬੇਬੇ, ਟਾਈਮ ਪਾਸ ਕਰ ਲਾ, ਐਵੇਂ ਕੋ ਉਹ ਕਰੀ ਜਾਂਦੀ ਹੈਗੀ। ਫਿਰ ਅਗਲਾ ਕਹਿੰਦਾ ਲਾਦ ਮੂਹਰੇ ਬੋਲਦੀ ਆ, ਹੁਣ ਤੂੰ ਸਾਰਾ ਦਿਨ ਬੋਲੀ ਜਾਂਦੀ ਆ, ਹੁਣ ਨਾਲੇ ਇਹ ਮੂਹਰੇ ਬੋਲਿਆ ਗੁਰੂ, ਨਾਲੇ ਫਿਰ ਮੈਨੂੰ ਬੋਲਣਾ ਪਊ, ਐਵੇਂ ਕੀ ਫਾਇਦਾ?
ਵੇ ਮੈਂ ਤਾਂ ਸਹੀ ਗੱਲ ਤੇ ਬੋਲਦੀ ਆ। ਕੱਲ ਤੂੰ ਤਾਂ ਹੈ ਹੀ ਨਹੀਂ ਸੀਗਾ, ਆਟਾ ਸਾਣੀ ਆਂਦੀ ਸੀ, ਪਰਾਂਤ ਡਿੱਗ ਗਈ ਹੱਥਾਂ ਚੋਂ, ਸਾਰਾ ਆਟਾ ਡੋਲਤਾ ਉੱਥੇ ਇਹਨੇ।
ਉਹ ਬੇਬੇ ਊਂ ਵੀ ਡਿੱਗ ਸਕਦੀ ਆ ਉਹ, ਐਂ ਥੋੜੀ ਵੀ ਬਿਮਾਰੀ ਵਾਲੀ ਆ ਉਹ। ਹੁਣ ਡਿੱਗੀ ਹੋਊ।
ਵੇ ਹੱਥ ਕੰਮਦੇ ਨੇ ਤੇ ਸਾਰਾ ਸਰੀਰ ਤਾਂ ਕੰਮੀ ਜਾਂਦਾ ਉਹਦਾ।
ਤੈਨੂੰ ਕੰਮ ਚਾਹੀਦਾ ਕਿ ਹੱਥ ਕੰਮਣ ਤੋਂ ਹਟਾਉਣੀ ਆ ਇਹ? ਕੰਮ ਕਰੀ ਜਾਂਦੀ ਆ।
ਵੇ ਕੰਮ ਤਾਂ ਫੇਰ ਹੀ ਕਰੂਗੀ ਜੇ ਇਹਦੇ ਹੱਥ ਪੈਰ ਕੰਮ ਕਰਨਗੇ, ਹੱਥ ਪੈਰ ਤਾਂ ਇਹਦੇ ਹਿੱਲੀ ਜਾਂਦੇ ਨੇ, ਹਿੱਲਣ ਵਾਲ ਲੱਗਿਆ ਪਿਆ ਇਹਨੂੰ।
ਉਹ ਚੰਗਾ ਬੇਬੇ, ਕਿਸੇ ਹੋਰ ਡਾਕਟਰ ਨੂੰ ਦਿਖਾ ਦਾਂਗੇ, ਕੋਈ ਗੱਲ ਨਹੀਂ, ਹੋ ਜੂਗੀ ਠੀਕ, ਐਵੇਂ ਨਾ ਉਹ ਕਰਿਆ ਕਰ।
ਵੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਪੁੱਤ, ਤੂੰ ਮੇਰੀ ਗੱਲ ਤਾਂ ਮੰਨਣੀ ਨਹੀਂ।
ਹੂੰ।
ਮੈਂ ਤਾਂ ਕਹਿੰਦੀ ਇਹਨੂੰ ਛੱਡ ਦੇ ਪਰੇ।
ਐਵੇਂ ਛੱਡ ਦੇ, ਤੂੰ ਕਮਲੀ ਹੋਈ ਤੇ ਜ਼ਮੀਨ ਇਹਨਾਂ ਦੀ।
ਵੇ ਜ਼ਮੀਨ ਜਮੂਨ ਆਪਦੇ ਨਾਂ ਕਰਵਾ ਲਾ।
ਫਿਰ ਜੇ ਟਾਈਮ ਦੇਵੇਂਗੀ ਫੇਰ ਹੀ ਕਰਵਾਵਾਂਗੇ, ਕਮਲੀ ਹੋਈ ਐ ਤੂੰ ਤਾਂ ਹੁਣੀ ਤਲਾਕ ਤਲਾਕ ਦੀ ਗੱਲਾਂ ਕਰੀ ਜਾਂਦੀ ਐ।
ਵੇ ਉਹ ਤਾਂ ਮੈਂ ਠੀਕ ਆ, ਤੂੰ ਐਂ ਕਰ, ਇਹਨੂੰ ਬਿਮਾਰੀ ਨੂੰ ਕੱਢ ਪਰੇ, ਆਪਾਂ ਕੋਈ ਵਧੀਆ ਕੁੜੀ ਲਿਆਵਾਂਗੇ। ਪੁੱਤ ਬਿਮਾਰੀ ਦੇ ਘਰ ਤੂੰ ਕੀ ਕਰਾਉਣਾਗਾ, ਸਾਰਾ ਘਰ ਲਟਾ ਬੈਠਾਂਗੇ ਆਪਾਂ ਇਹ ਤੇ।
ਉਹ ਨਹੀਂ ਬੇਬੇ, ਐ ਨਹੀਂ ਹੁੰਦਾ ਹੈਗਾ, ਕੋਈ ਵਿਆਹ ਹੋਇਆ ਕੋਈ ਖੇਡਾ ਨਹੀਂ ਹੋਇਆ ਕਿ ਹੁਣ ਦੁਬਾਰੇ ਉਹ ਕਰ ਲਾਂਗੇ।
ਵੇ ਪਤਾ ਨਹੀਂ, ਮੈਂ ਤਾਂ ਸੋਚ ਲੱਗੀ ਪਈ ਐ, ਮੈਂ ਤਾਂ ਬਹੁਤ ਦਿਲ ਘਬਰਾਈ ਜਾਂਦਾ ਮੇਰਾ ਤਾਂ, ਇਹੇ ਜੀ ਬਹੂ ਕਿੱਥੋਂ ਆ, ਕਿੱਧਰੋਂ ਬਿਮਾਰੀ ਲੱਗ ਗਈ ਇਹਨੂੰ।
ਤੇ ਉਹ ਚੱਲ ਬੇਬੇ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਐਵੇਂ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ, ਠੀਕ ਹੈ? ਤੂੰ ਐਵੇਂ ਬੋਲਿਆ ਨਾ ਕਰ।
ਵੇ ਪੁੱਤ ਬਹੁਤ ਮਾੜਾ ਹੋਇਆ ਇਹ ਤਾਂ, ਪਤਾ ਨਹੀਂ ਕਹੇ ਜੀ ਬਿਮਾਰੀ ਆ, ਲੋਟ ਹੋਊਗੀ ਕਿ ਨਾ। ਅੱਗੇ ਪੁੱਤ ਆਹ ਪਿੱਛੇ ਜਾ ਕਰੋਨਾ ਦੀ ਬਿਮਾਰੀ ਆ ਗਈ ਸੀ, ਆ ਇੱਕ ਦੂਜੇ ਨੂੰ ਐਂ ਹੋ ਗਈ ਸੀ ਤੇ ਸਾਰੇ ਦੇਖ ਲਾ ਘਰਾਂ ਦੇ ਜੀ ਐਂ ਮਰ ਗਏ ਸੀਗੇ।
ਉਹ ਬੇਬੇ ਤੇਰੇ ਵਰਗੀ ਦੀ ਤਾਂ ਹੀ ਮਰ ਗਈ ਕਿ ਬਿਮਾਰੀ ਆ ਗਈ, ਐਵੇਂ ਤੇਰੇ ਵਰਗੀ ਤਾਂ ਅਨਪੜ੍ਹ ਨੂੰ ਪਤਾ ਨਹੀਂ ਸ਼ਤਾ ਨਹੀਂਗਾ।
ਵੇ ਅਨਪੜ੍ਹ ਵਾਲੀ ਗੱਲ ਨਹੀਂ, ਮੈਨੂੰ ਤਾਂ ਡਰ ਜਾ ਲੱਗਦਾ ਕਿਤੇ ਤੈਨੂੰ ਨਾ ਕਰਦੇ ਬਿਮਾਰੀ ਇਹੋ ਜੀ ਇਹ।
ਉਹ ਨਹੀਂ ਨਹੀਂ ਹੁੰਦਾ ਬੇਬੇ, ਮੈਂ ਤਾਂ ਪੰਜ ਮਿੰਟ ਆਇਆ ਸੀ, ਮੈਂ ਕਿਹਾ ਰੋਟੀ ਖਾਇਆ ਮੈਂ ਤੂੰ ਅੱਛਾ ਚੱਲ ਮੈਂ ਤਾਂ ਜਾਨਾ ਗਾ, ਜੇ ਲਾਈਟ ਆ ਗਈ ਕਢਾਈ ਲਿਆਉਂਗਾ ਪਰਾਂ।
ਵੇ ਪੁੱਤ ਚੱਲ ਕੋਈ ਨਾ, ਤੂੰ ਵਗ ਜਾ, ਮੇਰੀ ਗੱਲ ਤੇ ਧਿਆਨ ਦੇਈਂ ਨਾਲੇ।
ਕੋਈ ਨਹੀਂ ਕੋਈ ਨਹੀਂ ਬੇਬੇ।
ਇਹੋ ਜਿਹੀਆਂ ਬਿਮਾਰੀਆਂ ਛੇਤੀ ਨਹੀਂ ਠੀਕ ਹੁੰਦੀਆਂ ਹੁੰਦੀਆਂ ਨਾਲੇ।
ਚੰਗਾ ਚੰਗਾ।
ਇਹ ਕਿਹੜਾ ਮੰਨਦਾ ਗਾ, ਇਹ ਵੀ ਨਹੀਂ ਸੁਣਦਾ ਮੇਰੀ, ਪਤਾ ਨਹੀਂ ਕਿਹਨੂੰ ਕਿਹਨੂੰ ਲਾਊਗੀ ਬਿਮਾਰੀ, ਖਬਰ ਆ ਕਹੇ ਜੀ ਬਿਮਾਰੀ ਆ ਇਹ। ਪਹਿਲਾਂ ਬਥੇਰੀਆਂ ਆਈਆਂ ਨੇ ਬਿਮਾਰੀਆਂ, ਬਥੇਰੇ ਆਈ ਬੰਦੇ ਚੰਗੇ ਭਲੇ ਰੁੜ ਗਏ ਸਾਰੇ ਇਹੋ ਜਿਹੀਆਂ ਬਿਮਾਰੀਆਂ ਨਾਲ।
ਆ ਗੱਲ ਸੁਣਿਓ।
ਹਾਂ, ਕੀ ਗੱਲ ਹੈ?
ਆ ਬਹਿ ਜਾ ਇੱਧਰ।
ਹਾਂ ਦੱਸ।
ਮੈਂ ਕਹਿਨੀ ਆ ਵੀ ਕੰਮ ਦੀਆਂ ਨਹੀਂ ਕਰਦੀਆਂ ਨੇ, ਬਿਮਾਰੀ ਲੱਗੀ ਪਈ ਇਹਨਾਂ ਨੂੰ, ਆਪਾਂ ਨੂੰ ਵੀ ਲਾਉਣਗੀਆਂ, ਨਾਲੇ ਲੋਕ ਗੱਲਾਂ ਕਰਦੇ ਨੇ, ਤੇ ਇਹਨਾਂ ਨੂੰ ਆਪਾਂ ਐਂ ਕਹਿੰਦੇ ਤਲਾਕ ਨਾ ਦੇ ਦਈਏ ਪਰੇ।
ਉਹ ਕਿਉਂ ਮਾਹੌਲ ਕ- ਖਰਾਬ ਕਰਿਆ ਘਰ ਦਾ? ਲੋਕ ਗੱਲਾਂ ਸੱਚੀਆਂ ਹੀ ਕਰਦੇ ਨੇ, ਤਲਾਕ ਦੇ ਕੇ ਪਰਾਂ ਕਰੋ।
ਐਂ ਤਾਂ ਮੈਂ ਕਹਿਨੀ ਆ, ਮੈਂ ਫੇਰ ਨਾ ਨਾ ਤੂੰ ਕਹੀਂ ਵੀ ਤੇ ਤੂੰ ਇਹੋ ਜਿਹੇ ਬੋਲ ਕੱਢਦੀ ਆ।
ਉਹ ਲੋਕ ਕਹਿੰਦੇ ਨਹੀਂ, ਮੈਂ ਵੀ ਸੁਣੀਆਂ ਇੱਕ ਦੋ ਜਣਿਆਂ ਤੋਂ ਇਹ ਗੱਲਾਂ। ਉਹ ਮੈਨੂੰ ਪੁੱਛਦੇ ਨੇ ਕੀ ਗੱਲ ਆ, ਹੁਣ ਮੈਂ ਕਿਹਾ ਵੀ ਖਬਰ ਨਹੀਂ ਕੀ ਗੱਲਾਂ ਕਰਦੇ ਆ। ਹੁਣ ਸਾਹਮਣੇ ਆ ਗਈ ਗੱਲ ਵੀ ਤੂੰ ਕਹੀ ਜਾਂਦੀ ਹੈ।
ਉਹੀ ਤਾਂ ਗੱਲ ਹੈ, ਬਿਮਾਰੀ ਆਪਾਂ ਨੂੰ ਵੀ ਲੱਗ ਜੂ ਕੋਈ, ਦੇਖ ਲਈ ਤੂੰ।
ਹੋਰ ਨਹੀਂ, ਇਹ ਲਾਲਚ ਤਾਂ ਭੈੜਾ ਹੀ ਹੈ, ਤਲਾਕ ਦੇ ਦਿਓ ਤੇ ਵੱਢੋ ਫਾਹਾ।
ਆਪਾਂ ਕੀ ਇਹੋ ਜਿਹੀਆਂ ਜ਼ਮੀਨਾਂ ਤੋਂ ਕਰਨਾ ਕਰਾਉਣਾ ਹੈਗਾ।
ਉਹ ਜ਼ਮੀਨਾਂ ਤੋਂ ਉੱਤੇ ਹੀ ਲੱਗ ਜਾਂਦੀਆਂ, ਫਿਰ ਇਲਾਜ ਹੀ ਨਹੀਂ ਹੁੰਦਾ।
ਬਸ ਫਿਰ ਮੈਂ ਤਾਂ ਐਂ ਪੁੱਛਦੀ ਸੀ ਤੈਨੂੰ, ਬਾਕੀ ਤੂੰ ਦੱਸ ਦੇ ਕੀ ਰਾਇ ਤੇਰੀ।
ਮੈਂ ਮੈਂ ਤਾਂ ਦੱਸਤਾ, ਹੁਣ ਤੂੰ ਗੱਲ ਕਰਤੀ ਤੇ ਮੈਂ ਤਾਂ ਤੈਨੂੰ ਕਹਿਣ ਵਾਲਾ ਹੀ ਸੀਗਾ, ਵਧੀਆ ਜੇ ਨਿਬੜੂ ਕੰਮ, ਆਪਾਂ ਨੂੰ ਲੋੜ ਹੀ ਨਹੀਂ।
ਹਮ, ਆਪੇ ਹੀ ਨਿਬੜ ਜੂ, ਜਦੋਂ ਕੰਮ ਦੀਆਂ ਨਹੀਂ ਕਰਦੀਆਂ ਨਹੀਂ, ਬਿਮਾਰੀ ਵਾਲੀਆਂ ਕੀ ਕਰਨੀਆਂ ਨੇ ਆਪਾਂ।
ਐ ਨਹੀਂ ਨਿਬੜਦਾ, ਨਮੇੜੇ ਤੋਂ ਨਿਬੜੂ ਕਹ ਤਲਾਕ ਦਾ ਕਰਦੇ ਕੰਮ, ਠੀਕ ਹੈ?
ਬਸ ਬਸ ਠੀਕ ਹੈ। ਮੁੰਡੇ ਨੂੰ ਕਹਿ ਜਾ।
ਜਾਵਾਂ, ਆਹੀ ਆਹੀ ਗੱਲ ਸੀ। ਹਾਂ, ਹੋਰ ਮੁੰਡੇ ਨੂੰ ਕਹਿਣਾ ਹੈ।
ਬ- ਤੂੰ ਬੁਲਾ ਲਾ ਫਿਰ ਮੁੰਡੇ ਨੂੰ, ਤੂੰ ਵੀ ਬੁਲਾ ਲਾ, ਬਾਜ ਮਾਰ ਲਾ।
ਉਹ ਭਾਈ ਕਿੱਥੇ ਜਾ ਤੂੰ, ਆ ਜਾ ਹੁਣ ਮਾੜਾ ਜਾ।
ਚੰਨੀ ਨੂੰ ਬਾਜ ਬਾਜ ਮਾਰ।
ਚੰਨੀ
ਉਰੇ ਆ ਭਾਈ, ਕੱਲ ਨੂੰ ਇਹੀ ਨਾ ਨਾ ਕਹਿ ਦੇ ਵੀ ਆਪਦੀ ਮਰਜ਼ੀ ਕਰਦਾ ਤੂੰ ਸਮਾਂ।
ਕੀ ਹੋ ਗਿਆ ਬਾਪੂ?
ਉਹ ਗੱਲ ਸੁਣ, ਇੰਨੀ ਤਾਂ ਬਿਮਾਰੀ, ਉਹਨੂੰ ਮੈਂ ਕਹਿੰਦੀ ਤਲਾਕ ਦੇ ਦਈਏ, ਆਪਾਂ ਵੀ ਮੰਜੇ ਜਾਵਾਂਗੇ। ਇਹ ਤਾਂ ਇਹਨਾਂ ਦਾ ਇਹੋ ਜਿਹਾ ਕੋਹੜ ਆ ਜਾਏਗਾ ਨਾ।
ਬੇਬੇ ਇਹ ਡਰ ਤਾਂ ਮੈਨੂੰ ਵੀ ਲੱਗਦਾ।
ਬਸ ਫਿਰ।
ਨਾ ਹਲੇ ਤੂੰ ਐਂ ਪੁੱਛਦਾ ਵੀ ਕੀ ਗੱਲ ਹੈ, ਹਲੇ ਤੈਨੂੰ ਪਤਾ ਹੀ ਨਹੀਂ ਲੱਗਾ ਵੀ ਕੀ ਗੱਲ ਹੈ।
ਉਹ ਬਾਪੂ ਗੱਲ ਤਾਂ ਮੈਨੂੰ ਪਤਾ, ਉਹ ਮੈਂ ਵੀ ਕੀ ਫੈਸਲਾ ਲਿੱਤਾ ਐ ਪੁੱਛਦਾ ਮੈਂ।
ਫੇਰ ਫੈਸਲਾ ਹੁਣ ਆਪਾਂ ਤਿੰਨੇ ਹੀ ਬੈਠੇ ਆ ਵੀ ਤਲਾਕ ਦੇ ਦਿਓ, ਆਹੀ ਫੈਸਲਾ ਹੈ।
ਤਲਾਕ ਨੂੰ ਮੰਨ ਜੂ?
ਹਮ, ਮੰਨੂਗੀ, ਆਪੇ ਹੀ ਮੰਨੂਗੀ।
ਲੈ, ਇਹ ਮੰਨਣ ਵਾਲੀ ਕੀ ਗੱਲ ਹੈ?
ਨਾਲ ਜ਼ਮੀਨ ਵੀ ਆਉਂਦੀ ਆ, ਮੈਂ ਕਿਵੇਂ ਦੇ ਦੇ ਤਲਾਕ?
ਫਿਰ ਕੱਲੀ ਜ਼ਮੀਨ ਨੂੰ ਕੀ ਚੱਟੇਗਾ ਤੂੰ?
ਨਾ ਹੁਣ ਜ਼ਮੀਨ ਦੇ ਨਾਲ ਬਿਮਾਰੀ ਮੁੱਲ ਲੈਣੀ ਹੈ ਤੇ
ਹਾਂ, ਪਹਿਲਾਂ ਕਿੰਨੇ ਪੈਸੇ ਲਾਤੇ ਤੂੰ?
ਪੈਸੇ ਤਾਂ ਮੈਂ ਲਾਤੇ।
ਤੇ ਫਿਰ
ਜਦੋਂ ਉਹਨਾਂ ਦਾ ਇਲਾਜ ਨਹੀਂ ਹੋਇਆ ਪੈਸੇ ਲਾ ਲਾ ਕੇ ਇੰਨੇ ਹੈ, ਤੇ ਫਿਰ ਤੇਰਾ ਇਲਾਜ ਕਿਵੇਂ ਹੋਊਗਾ? ਐ ਹਿਸਾਬ ਲਾ ਤੂੰ।
ਉਦੋਂ ਮੈਂ ਮੈਂ ਫੋਨ ਲਾ ਕੇ ਪੁੱਛੇ ਸਾਲੀਆਂ ਨੂੰ ਵੀ ਇਹ ਹੋਈ ਪਈ ਆ ਬਿਮਾਰੀ।
ਕੌਣ ਕਰਾਊ ਸਾਨੂੰ? ਫਿਰ ਇਹਨਾਂ ਦੇ ਤਾਂ ਰਵੇ ਚ ਹੀ ਹੈ।
ਫਿਰ ਐਂ ਕਰਦੇ ਆ ਬੇਬੇ, ਇਹਨੂੰ ਟੱਕਰੋ ਕੇ ਕੁੱਟ ਮਾਰ ਕੇ ਟੱਕਰੋ ਆਇਆ ਤੇ ਕੁਛ।
ਕੁੱਟ ਮਾਰਨ ਤਾਂ ਬਾਅਦ ਦੀ ਗੱਲ ਹੈ, ਹੈ ਪਹਿਲਾਂ ਆਪਾਂ ਆਪਾਂ ਨੂੰ ਲਾਲਚ ਦੇਣਾ ਪਏ ਕੋਲੋਂ, ਠੀਕ ਹੈ ਨਾ?
ਕੁੱਟਮਾਰ ਕਰਨ ਦੀ ਲੋੜ ਹੀ ਨਹੀਂ।
ਐ ਨਿਬੇੜ ਕੰਮ।
ਤੂੰ ਐਂ ਕਰ ਬੇਬੇ, ਲਾਲਚ ਲੂਲਚ ਵਾਲੀ ਗੱਲ ਨਹੀਂ, ਇਹਨੂੰ
ਹਾਂ,
ਹਾਂ
ਕਹਿ ਪੇਕੇ ਮਿਲਿਆ ਇੱਕ ਦੋ ਦਿਨ, ਬਹੁਤ ਦੁਆ ਲੈ ਕੇ ਨਹੀਂ ਆਉਂਦੇ ਬਸ।
ਮੁੜ ਕੇ ਆਪਾਂ ਲੈ ਕੇ ਨਹੀਂ ਹੈ ਨਾ।
ਬਸ ਠੀਕ ਆ,
ਚਲਾ ਰਿਹਾ, ਠੀਕ ਹੈ ਤੇਰੀ।
ਆ ਠੀਕ ਹੈ।
ਐਂ ਕਰ ਬਸ ਪਿਆਰ ਨਾਲ, ਲੜ ਕੇ ਨਹੀਂ, ਪਿਆਰ ਨਾਲ, ਪਿਆਰ ਨਾਲ ਭੇਜ, ਪਿਆਰ ਨਾਲ ਭੇਜ।
ਨਾ ਹਾਂ, ਪਿਆਰ ਨਾਲ ਹੀ ਵੀ ਤੂੰ ਜਾ ਆ ਦੋ ਚਾਰ ਦਿਨ, ਠੀਕ ਹੈ।
ਹਾਂ।
ਚਲ ਆਹ ਚੰਨੀ ਵਾਲੀ ਗੱਲ ਠੀਕ ਹੈ, ਹੈ ਨਾ?
ਹਾਂ ਹਾਂ, ਐਂ ਕਰਦੇ ਆ ਫਿਰ।
ਬਸ ਤੂੰ ਕੋਲੇ ਬੁਲਾ ਕੇ ਨਾ ਪਿਆਰ ਦੇ ਨਾਲ ਭਰੋਸਾ ਵਾਸੀ ਨਾਲ, ਜਿਵੇਂ ਬੁੜੀਆਂ ਕਰਦੀਆਂ ਹੁੰਦੀਆਂ।
ਹਾਂ ਹਾਂ, ਵੀ ਤੂੰ ਜਾ ਆ ਚੱਲ, ਕੋਈ ਨੀ ਮੈਂ ਹਾਂ ਠੀਕ ਠੀਕ ਹੈ।
ਹਾਂ ਹਾਂ ਹਾਂ, ਠੀਕ ਹੈ, ਜਾਵਾਂ ਮੈਂ ਹੁਣ?
ਤੇ ਫਿਰ ਉਹਨੂੰ ਮੈਂ ਜਾਵਾਂ ਉਹਦੇ ਕੋਲ, ਬਹੂ ਕੋਲ?
ਉਹ ਤੇਰੇ ਕੋਲੇ ਉਹ ਨਾ ਆਈ, ਤੂੰ ਵਗ ਜੀ, ਇੱਕੋ ਹੀ ਗੱਲ ਹੈ। ਬੋਲ ਮਾਰ ਕੇ ਕਹਿ ਦੇਂਗੀ ਤਾਂ ਕਹਿ ਦੀ ਹੈ, ਕਹਿ ਦੀ ਸਮਾਰ ਕੇ ਚੰਗਾ।
ਚੱਲ ਚੰਗਾ, ਚੱਲ ਠੀਕ ਹੈ, ਚੰਗਾ। ਹਾਂ ਹਾਂ, ਕਹੂੰਗੀ ਮੈਂ ਪਿਆਰ ਦੇ ਨਾਲ। ਜਾ ਕੇ ਦੇਖਾਂ ਕੀ ਕਰੀ ਜਾਂਦੀ ਹੈ ਭਲਾ ਦੀ, ਕੀ ਕਰਨਾ ਕੀ ਹੈ, ਪਤਾ ਹੀ ਹੈ, ਪਈ ਹੋਊਗੀ, ਜਾਨੀ ਆ ਦੇਖਦੀ ਹਾਂ।
ਗੱਲ ਸੁਣਨੀ ਪਈ ਹੈਗੀ।
ਹਾਂ ਬੇਬੇ।
ਮੈਂ ਕਹਿਨੀ ਆ, ਤੇਰੇ ਤਾਂ ਉਰੇ ਰਹਿੰਦੀ ਦਾ ਵੀ ਮੈਨੂੰ ਕੋਈ ਸਹਾਰਾ ਨਹੀਂ, ਜੇ ਵਗ ਜਾਏਂਗੀ ਤਾਂ ਵੀ ਨਹੀਂ। ਤੂੰ ਜਾ ਆਪਦੇ ਪੇਕੇ ਜਾ ਦੋ ਚਾਰ ਦਿਨ।
ਲੈ ਬੇਬੇ, ਮੈਂ ਪੇਕੇ ਜਾ ਕੇ ਕੀ ਕਰੂੰਗੀ?
ਕੀ ਇੱਥੇ ਕੀ ਕਰਦੀ ਐ? ਆਈ ਉੱਥੇ ਕਰ ਲਈ।
ਲੈ ਮੇਰਾ ਕੌਣ ਆ ਉੱਥੇ? ਕੋਈ ਮਾਂ ਨਹੀਂ, ਕੋਈ ਪਿਓ ਨਹੀਂ ਬੇਬੇ।
ਭੈਣ ਹੋਊਗੀ ਤੇਰੀ।
ਲੈ ਬੇਬੇ, ਭੈਣਾਂ ਤਾਂ ਆਪਦੇ ਘਰਾਂ ਦੀਆਂ ਨੇ।
ਬਸ ਕੋਈ ਨਹੀਂ, ਉੱਥੇ ਹੀ ਤੂੰ ਵਗ ਜੀ ਫਿਰ।
ਨਾ ਬੇਬੇ, ਐਂ ਕਿਉਂ ਕਹਿ ਰਹੀ ਆਂ ਤੂੰ?
ਉਹ ਮੈਂ ਚੰਨੀ ਨੂੰ ਭੇਜ ਦੂੰ, ਦੋ ਚਾਰ ਦਿਨ ਪਰੇ ਟਲ ਜਾਈਦਾ ਹੁੰਦਾ ਹੈਗਾ ਆਖੇ ਤੋਂ। ਮੈਂ ਤੇਰੇ ਮਾਮਾ ਵਰਗੀ ਐ, ਮੇਰੇ ਆਖੇ ਨਹੀਂ ਲੱਗੇਂਗੀ ਤੂੰ?
ਨਾ ਬੇਬੇ, ਤੂੰ ਮੇਰੀ ਮਾਂ ਹੈਗੀ, ਆਖੇ ਤਾਂ ਕਿਉਂ ਨਹੀਂ ਲੱਗੂਗੀ?
ਫਿਰ ਬਸ ਮੇਰੇ ਕਹਿਣ ਤੇ ਤੂੰ ਕਿਹੜਾ ਵਗ ਜਾ, ਫਿਰ ਚੰਨੀ ਭੇਜ ਦੂੰ ਮੈਂ ਦੋ ਤਿੰਨ ਦਿਨਾਂ ਨੂੰ ਹੈ।
ਚੰਗਾ ਬੇਬੇ, ਜਿਵੇਂ ਤੂੰ ਕਹਿੰਦੀ ਹੈ।
ਹਾਂ, ਜਾ ਆਈ ਹੈ।
ਠੀਕ ਹੈ ਬੇਬੇ।
ਕਿਤੇ ਟਾਲ ਨਾ ਵੱਟ ਲਈ।
ਨਾ ਨਾ ਬੇਬੇ, ਮੈਂ ਵਗ ਜਾਂਦੀ ਹਾਂ ਫਿਰ।
ਹਾਂ, ਬਾਗੀ ਜਾਈ ਹੋਰ।
ਚੰਗਾ ਬੇਬੇ, ਜੇ ਤੂੰ ਕਹਿੰਦੀ ਹੈ। ਬੇਬੇ ਵਾਲਾ ਕਹਿੰਦੀ ਹੈ ਤਾਂ ਇੱਕ ਦੋ ਦਿਨ ਲਾਏ ਆਉਣੀ ਆ।
ਲੈ ਆ ਮੁੰਡਾ ਜਾਂ ਤਾਂ ਮੇਰੀ ਗੱਲ ਹੀ ਨਹੀਂ ਸੁਣਦਾ। ਮੈਂ ਆਖਿਆ ਇਹਨੂੰ ਤਲਾਕ ਦੇ ਦੇ, ਇਹ ਕਿੱਥੇ ਸੁਣਦਾ? ਇਹਨੂੰ ਮੈਂ ਕੱਢੂੰ ਘਰੋਂ, ਬਹਾਨੇ ਜੇ ਨਾਲ ਲੈ ਕੇ ਜਾਊਂ ਮੈਂ, ਉਧਰ ਹੀ ਛੱਡਿਆ ਪਰੇ, ਦੇਸਨ ਕਾਲਾ ਦੇ ਕੇ ਆਊਂ ਇਹਨੂੰ ਮੈਂ। ਕਿੱਥੇ ਬਿਮਾਰੀ ਦਾ ਘਰ ਪੱਲੇ ਪੈ ਗਿਆ, ਖਬਰ ਕਿਹਨੂੰ ਕਿਹਨੂੰ ਮਾਂਜੂਗੀ ਹਜੇ। ਨੀ ਰੀਤਾ,
ਹਾਂ ਬੇਬੇ।
ਰੀਤਾ ਉਰੇ ਆ,
ਹਾਂ ਬੇਬੇ।
ਇੱਥੇ ਬੈਠ। ਨੀ ਮੈਂ ਤੈਨੂੰ ਐਂ ਕਹਿੰਦੀ ਸੀ, ਤੈਨੂੰ ਦਵਾਈ ਨਾ ਦਵਾ ਲਿਆਵਾਂ ਮੈਂ?
ਬੇਬੇ ਕੋਈ ਨਾ, ਦਵਾਈ ਅਸੀਂ ਲਿਆਵਾਂਗੇ।
ਨਹੀਂ ਉਹਦਾ ਕੀ ਪਤਾ ਕਦੋਂ ਆਊਗਾ ਉਹ। ਮੈਂ ਤੈਨੂੰ ਦਵਾ ਲਿਆਉਣੀ ਆ ਦਵਾਈ ਬੂਟੀ, ਨਾਲੇ ਤੇਰੇ ਪੇਕਿਆਂ ਨੂੰ ਮਿਲਿਆ ਆਈ ਤੂੰ।
ਮੇਰੇ ਪੇਕੇ ਕਿਹੜਾ ਕੋਈ ਹੈਗਾ ਬੇਬੇ, ਮੇਰੀ ਤਾਂ ਭੈਣ ਹੀ ਆ।
ਭੈਣ ਆ, ਭੈਣ ਕੋਲੇ ਲਾਈ ਦੋ ਚਾਰ ਦਿਨ।
ਨਹੀਂ ਬੇਬੇ, ਮੈਂ ਨਹੀਂ ਕਿਤੇ ਜਾਣਾ।
ਚੱਲ ਜੇ ਤੂੰ ਕੋਈ ਨਾ ਨਹੀਂ ਜਾਣਾ ਫਿਰ ਚੱਲ ਤੈਨੂੰ ਮੈਂ ਦਵਾਈ ਦੂ- ਬੂਟੀ ਦਵਾ ਲਿਆਉਣੀ ਆ ਜਾ ਕੇ। ਹੈਂ, ਰਾਇ ਲੈ ਲੈਨੇ ਕਿਸੇ ਡਾਕਟਰ ਦੀ, ਹੋਊਗਾ ਕੋਈ ਚੰਗਾ ਡਾਕਟਰ, ਦਵਾ ਲਿਆਉਣੀ ਆ।
ਚੰਗਾ ਬੇਬੇ।
ਹੋਰ ਹੁਣ ਇੱਥੇ ਸਾਰਿਆਂ ਨੂੰ ਲਾ ਦੇਂਗੀ ਬਿਮਾਰੀ, ਮਾਂਜ ਦੇਂਗੀ ਸਭ ਨੂੰ।
ਚੰਗਾ ਬੇਬੇ, ਕੱਲ ਨੂੰ ਵਗ ਜਾਂਗੇ।
ਆਹੋ ਕੱਲ ਨੂੰ ਬਾਗ ਚੱਲਾਂਗੇ, ਮੈਂ ਤਾਂ ਕਹਿੰਦੀ ਅੱਜ ਹੀ ਬਾਗ ਚੱਲਦੇ ਆਂ।
ਚੰਗਾ ਬੇਬੇ।
ਹੋਰ ਹੁਣੀ ਬਾਗ ਚੱਲਦੇ ਆ, ਘੁੱਟ ਚਾਹ ਜੀ ਪੀ ਕੇ, ਚਾਹ ਧਰ ਲਾ ਥੋੜੀ ਜੀ। ਚੱਲ ਪਰੇ ਉਧਰ ਹੀ ਛੱਡਿਆ ਇਹਨੂੰ ਮੈਂ। ਹੋਰ ਹੁਣ ਐਂ ਤਾਂ ਇਹ ਨਿਕਲਦੀ ਨਹੀਂ ਘਰੋਂ, ਐਂ ਕੱਢਣੀ ਪਊ ਆਨੇ ਬਹਾਨੇ ਨਾਲ। ਦੇਖੀ ਜਾਊ ਮੁੰਡਾ ਜਿਹੜਾ ਕੁਛ ਬੋਲੂਗਾ ਆ ਕੇ ਮੈਨੂੰ।
ਦੋਨੇ ਸੱਸਾਂ ਆਪਦੀਆਂ ਨੂੰਹਾਂ ਨੂੰ ਕਿਸੇ ਝੂਠੇ ਬਹਾਨਾ ਲਾ ਕੇ ਪੇਕੇ ਛੱਡ ਜਾਂਦੀਆਂ ਹਨ। ਪੇਕੇ ਛੱਡ ਜਾਂਦੀਆਂ, ਉਦੋਂ ਬਾਅਦ ਕਈ ਦਿਨ ਲੰਘ ਜਾਂਦੇ ਹਨ, ਪਰ ਉਹਨਾਂ ਨੂੰ ਕੋਈ ਲੈਣ ਨਹੀਂ ਆਉਂਦਾ। ਅਤੇ ਜਦੋਂ ਫੋਨ ਕਰਦੀਆਂ ਹਨ ਅਤੇ ਕਹਿੰਦੇ ਅਸੀਂ ਨਹੀਂ ਲੈ ਕੇ ਜਾਂਦੇ ਵੀ ਸਾਨੂੰ ਬਹੁਤ ਬਿਮਾਰੀ ਹੋ ਜੂ। ਅਤੇ ਇਹ ਤੋਂ ਬਾਅਦ ਦੇਖੋ ਕੀ ਹੁੰਦਾ ਫਿਰ।
ਚਾ ਨਹੀਂ।
ਆ ਬੈਠੀਆਂ ਲੈ।
ਹੋਰ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਿਵੇਂ ਭੈਣੇ?
ਠੀਕ ਹੈ।
ਉਹ ਮੈਂ ਤਾਂ ਉਵੇਂ ਭੱਜਿਆ, ਚੱਪਲਾਂ ਵੀ ਪਾਈਆਂ, ਤਿਆਰ ਵੀ ਨਹੀਂ ਹੋਇਆ। ਜਦੋਂ ਇਹਨੇ ਦੱਸੇ ਵੀ ਆਹ ਗੱਲ ਬਣ ਗਈ, ਉਹਨਾਂ ਨੂੰ ਉੱਥੇ ਛੱਡਤਾ। ਕਹਿੰਦੀ ਫੋਨ ਲਾ ਗਿਆ ਭੈਣਾਂ ਦਾ ਫੋਨ ਆਇਆ, ਮੈਂ ਕਿਹਾ ਚੱਲ ਆਪਾਂ ਚੱਲਦੇ ਆਂ। ਉਹ ਤੁਸੀਂ ਆਉਣੇ ਨਹੀਂ ਜਿੱਥੇ ਚਲੋ ਇੱਥੇ ਤੁਹਾਨੂੰ ਕਿਹੜਾ ਸਾਹਮਣੇ ਵਾਲਾ, ਇੰਨਾ ਤੁਹਾਨੂੰ ਪਤਾ ਹੀ ਸੀਗਾ।
ਬੇਬੇ ਕਹਿੰਦੀ ਨਾ ਦੋ ਦਿਨ ਪੇਕੀ ਲਾਇਆ ਤੂੰ। ਬੇਬੇ ਹਟੀ ਨਹੀਂ ਜੀ ਕਹਿਣੋਂ, ਮੈਂ ਤਾਂ ਫਿਰ ਤਾਂ ਆ ਗਈ।
ਤੇ ਇੱਕ ਸਾਡਾ ਨੂੰ ਪਤਾ ਤਾਂ ਹੈਗਾ ਸਾਡਾ ਉੱਥੇ ਕੌਣ, ਦੋ ਦਿਨਾਂ ਨਾਲ ਫਿਰ ਕੀ ਹੋ ਜਾਊਗਾ, ਧੱਕੇ ਨਾਲ ਟਾਲਤਾ ਕਿਰਾ।
ਮੈਂ ਤਾਂ ਕਿਹਾ ਸੀ ਜੀ ਬੇਬੇ ਨੂੰ।
ਹੁਣ ਮੈਂ ਫੋਨ ਲਾਇਆ ਸੀ ਉਹਨਾਂ ਨੂੰ, ਉਹ ਕਹਿੰਦੇ ਲੈ ਅਸੀਂ ਤਾਂ ਲਿਆਉਂਦੇ ਨਹੀਂ, ਅਸੀਂ ਤਾਂ ਤਲਾਕ ਦੇਣਾ, ਲੈ ਫੜ ਲਓ ਪੂਛ ਉਹਨਾਂ ਦੀ। ਇਹੋ ਜਿਹੇ ਬੰਦੇ ਵੀ ਹੁੰਦੇ ਹੈਗੇ।
ਹੈ ਐਂ ਬੋਲੇ?
ਹਾਂ।
ਹਾਏ।
ਇਹ ਅਸੀਂ ਨਹੀਂ ਲਿਆਉਂਦਾ ਜਦ ਸਾਹਮਣੇ, ਮੈਂ ਤਾਂ ਫੇਰ ਫੇਰ ਭੱਜਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਆਪਣਾ ਤਾਂ ਭਾਈ ਵੀ ਨਹੀਂ ਹੈਗਾ ਭੈਣੇ।
ਹੁਣ ਕੀ ਕਰਾਂਗੇ?
ਉਹ ਕਰਨਾ ਕੀ, ਤੂੰ ਇਹਨਾਂ ਨੂੰ ਐਂ ਕਰ, ਆਪਣੇ ਕੋਲ ਲੈ ਚੱਲ, ਦੇਖੀ ਉਹ ਜਿਹੜਾ ਕੁਝ ਬਣੂਗਾ, ਪਰਮਾਤਮਾ ਨੇ ਜਿਵੇਂ ਕਰਨਾ ਉਵੇਂ ਹੀ ਹੋਣਾਗਾ।
ਚਲੋ ਠੀਕ ਹੈ,
ਹੁਣ ਐਂ ਛੁੱਟੀਆਂ ਤਾਂ ਜਾਂਦੀਆਂ ਨਹੀਂ। ਤੁਸੀਂ ਐਂ ਕਰੋ, ਮੇਰੇ ਨਾਲ ਚੱਲੋ। ਉਹ ਤੁਹਾਨੂੰ ਇੱਥੇ ਕਿਹੜਾ ਦੇਊ ਗੁਲਗੁਲੇ?
ਮੈਂ ਨਹੀਂ ਜਾਂਦੀ, ਮੈਂ ਤਾਂ ਉੱਥੇ ਹੀ ਜਾਊਂਗੀ ਆਪਦੇ ਸਹੁਰੇ।
ਲੈ ਸਹੁਰੇ ਜਾਊਂਗੀ?
ਮੈਂ ਸਾਡਾ
ਉਹ ਸਹੁਰੇ ਤਾਂ ਹੀ ਜਾਣਗੇ ਜੇ ਲੈ ਕੇ ਜਾਣਗੇ।
ਆਪੇ ਵਗ ਜੂੰਗੀ, ਆਪੇ ਵਗ ਜੂੰਗੀ।
ਤੇ ਆਪੇ ਵਗ ਜਾਊਂਗੀ।
ਆਪੇ ਕਿੱਥੇ ਵਗ ਜਾਈਆਂ, ਉਹਨਾਂ ਨੇ ਤਾਂ ਖਹਿੜਾ ਛਡਾ ਲਿਆ।
ਭੈਣੇ ਤੂੰ ਸਾਨੂੰ ਛੱਡਿਆ ਸਾਡੇ ਸਹੁਰੇ।
ਲੈ ਅਗਰ ਛੱਡਿਆ।
ਲੈ, ਕਹਿੰਦੇ ਛੱਡਿਆ ਨਹੀਂ, ਮੈਨੂੰ ਧੱਕੇ ਮਾਰਨਗੇ ਨਾ ਤੁਹਾਨੂੰ ਤਾਂ ਧੱਕੇ ਮਾਰ ਕੇ ਕੱਢ ਹੀ ਦਿੱਤਾ।
ਤੂੰ ਐਂ ਦੱਸ ਮੈਨੂੰ, ਐਂ ਦੱਸ, ਜੇ ਤੈਨੂੰ ਇੱਥੇ ਉਹਨੂੰ ਕਾਹਤੋਂ ਭੇਜਿਆਗਾ ਜਦੋਂ ਉਹਨਾਂ ਨੂੰ ਪਤਾ ਉੱਥੇ ਤਾਂ ਇਹਨਾਂ ਦਾ ਕੋਈ ਨਹੀਂਗਾ, ਆਪਣਾ ਕੰਮ ਹੀ ਨਹੀਂ ਬਣਦਾ ਹੁਣ ਤਾਂ। ਇੰਨੀ ਕੰਮ ਤਾਂ ਤੂੰ ਵੀ ਨਹੀਂ, ਤੁਹਾਡਾ ਵੀ ਦਿਮਾਗ ਕੰਮ ਕਰਦਾਗਾ, ਤੂੰ ਇਹਨੂੰ ਸਮਝਾਉਣਾ ਮਾੜਾ ਮੋਟਾ।
ਪਰ ਸਾਡਾ ਪਰਿਵਾਰ ਹੈ ਜੀ, ਅਸੀਂ ਕਿਵੇਂ ਛੱਡੀਏ ਆਪਦੇ ਪਰਿਵਾਰ ਨੂੰ?
ਲੈ ਤੁਸੀਂ ਤਾਂ ਪਰਿਵਾਰ ਬਣਾਈ ਬੈਠੋ, ਉਹ ਵੀ ਪਰਿਵਾਰ ਬਣਾਉਣਾ।
ਹਾਂ ਭੈਣੇ।
ਜੇ ਇੰਨਾ ਉਹਨਾਂ ਨੂੰ ਹੁੰਦਾ ਤੁਹਾਨੂੰ ਇੱਥੇ ਕਿਵੇਂ ਭੇਜਦੇ? ਮੈਂ ਇਹਨੂੰ ਕਿਵੇਂ ਭੇਜ ਦੂੰ? ਚੱਲ ਮੇਰੇ ਤੇ ਲਾ, ਜਦੋਂ ਇੱਥੇ ਕੋਈ ਹੈ ਤਾਂ ਨਹੀਂ, ਗੱਲਾਂ ਘਰ ਆਗਾ ਆ ਕੇ ਤੇ ਖਾਉਂਗੇ ਕੀ ਡਲੇ।
ਤੁਸੀਂ ਦੇਖਿਆ ਹੀ ਨਹੀਂ ਭੈਣੇ ਵੀ ਆਪਣੇ ਪਿੱਛੇ ਤਾਂ ਨਾ ਮਾਂ ਨਾ ਬਾਪ ਨਾ ਭਾਈ ਕੋਈ ਵੀ ਨਹੀਂ ਹੈਗਾ।
ਇੱਥੇ ਤੁਸੀਂ ਮਿਲਣਾ ਕਿਹਨੂੰ, ਐਂ ਤਾਂ ਦੱਸ ਦਿੰਦੇ ਉਹਨਾਂ ਨੂੰ, ਐਂ ਤਾਂ ਪੁੱਛ ਲੈਂਦੇ ਅਸੀਂ ਉੱਥੇ ਕੀ ਕਰਨਾ, ਸਾਡਾ ਕਿਹੜਾ ਅੱਗੇ ਨਹੀਂ ਪਿੱਛੇ ਨਹੀਂ।
ਕਿਹਾ ਸੀ।
ਮੈਨੂੰ ਤਾਂ ਮੇਰੀ ਤਾਂ ਦਵਾਈ ਫੜਨ ਗਏ ਨੇ ਉਹ।
ਆਹ ਕੋਈ ਨਹੀਂ, ਦਵਾਈ ਫੜਨ ਗਏ ਆ ਉਹ ਵੀ ਮਗਰ ਹੀ ਦਵਾਈ ਫੜਨ ਗਏ ਨੇ ਉਹਨਾਂ ਨੇ।
ਬਹਾਨਾ ਲਾਤਾ ਭੈਣੇ ਤੈਨੂੰ ਦਵਾਈ ਦਾ ਤਾਂ ਉਹਨਾਂ ਨੇ ਤਾਂ ਖਹਿੜਾ ਛਡਾਉਣਾ ਸੀਗਾ।
ਮੈਨੂੰ ਤਾਂ ਨਾ ਬੇਬੇ ਹਟੀ ਨਹੀਂ ਜੀ ਕਹਿਣੋਂ, ਕਹਿੰਦੀ ਤੂੰ ਦੋ ਦਿਨ ਜਾਇਆ। ਮੈਂ ਕਿਹਾ ਚੰਗਾ, ਫਿਰ ਜਦੋਂ ਹਟੀ ਨਹੀਂ ਕਹਿਣੋਂ ਮੈਂ ਤਾਂ ਤਾਂ ਆ ਗਈ।
ਵੀ ਉਹਨਾਂ ਨੇ ਮੈਂ ਗੱਲ ਕਰ ਲਈ, ਸਾਰਾ ਕੁਝ ਕਰ ਲਿਆ, ਉਹਨਾਂ ਨੇ ਚਿੱਟਾ ਜਵਾਬ ਆ, ਕਹਿੰਦੇ ਹੁਣ ਲਿਖ ਕੇ ਲੈ ਲਓ, ਅਸੀਂ ਕੀ ਕਰਾਉਣਾ ਸ- ਨ- ਉਹ- ਉਹਨਾਂ ਦੇ ਨਾਲ ਅਸੀਂ ਵੀ ਮਰਨਾਗਾ, ਇੱਥੋਂ ਤੱਕ ਬੋਲਦੇ ਵੀ ਸਾਡੇ ਘਰੇ ਨਾ ਉਹ ਕਰੋ, ਸਾਨੂੰ ਤਾਂ ਲੋੜ ਨਹੀਂ ਗੀ ਉਹਨਾਂ ਦੀ।
ਤੁਸੀਂ ਮੰਨ ਲਓ, ਮੇਰੇ ਨਾਲ ਵਗ ਚੱਲੋ।
ਮੈਂ ਤਾਂ ਤੁਹਾਡਾ ਮਾਰਾ ਕਹਿਣਾ ਭਾਈ, ਮੈਨੂੰ ਤਾਂ ਕੀ ਹੈ, ਮੈਂ ਲੋੜ ਆ, ਅਸੀਂ ਤਾਂ ਤੁਰ ਪਾ ਜਾਂਦੇ ਆ।
ਇੱਥੇ ਕੀ ਖਾਓਗੀਆਂ ਤੁਸੀਂ?
ਉਹ ਨਹੀਂ ਮੰਨਦੇ ਨਾ ਮੰਨਣ ਭਾਈ, ਫਿਰ ਇਹਨਾਂ ਦੀ ਮਰਜ਼ੀ, ਹੋਰ ਆਪਾਂ ਤਾਂ ਚੱਲ ਗਏ ਫਿਰ ਆਪਾਂ ਨੂੰ ਕੀ, ਇਹਨਾਂ ਨੂੰ
ਹੋਰ
ਹੂੰ,
ਵਗ ਜਾਂਦੇ।
ਤੁਸੀਂ ਨਾਲ ਵਗ ਚੱਲੋ।
ਹਾਂ ਨਾਲ
ਮੈਂ ਤਾਂ ਤੁਹਾਡਾ ਮਾਰਾ ਆਇਆਗਾ, ਮੈਂ ਤਾਂ ਸਾਰੇ ਤਾਂ ਨਹੀਂ ਇੱਕੋ ਜਿਹੇ ਹੁੰਦੇ।
ਉਹ ਤਾਂ ਠੀਕ ਹੈ ਜੀ, ਬਾਗ ਚੱਲਦੇ ਹਾਂ ਅਸੀਂ।
ਹਾਂ।
ਚਲੋ ਫਿਰ ਕੋਈ ਨਾ ਕੋਈ ਆਪਾਂ ਹੱਲ ਕੱਢਾਂਗੇ, ਕੋਈ ਨਹੀਂ।
ਹਾਏ ਹਾਏ।
ਹਾਏ ਹਾਏ, ਇਹ ਕੀ ਬਣ ਗਿਆ? ਹੋ ਹੋ, ਮੈਥੋਂ ਤਾਂ ਤੁਰਿਆ ਵੀ ਨਹੀਂ ਜਾਂਦਾ ਅੱਜ। ਹਾਏ ਹੋ।
ਕੀ ਹੋ ਗਿਆ?
ਹਮ, ਕੁਛ ਨਹੀਂ, ਉਹ ਭੈਣ ਹੋਰੀਆਂ ਦਾ ਫੋਨ ਆਇਆ ਸੀ, ਉਹ ਕਹਿੰਦੇ ਆ ਕਿ ਸਾਨੂੰ ਘਰੋਂ ਕੱਢਤਾ ਕੇ।
ਘਰੋਂ ਕੱਢਤਾ?
ਹੋਰ ਬੜਾ ਉਹ ਕਰਿਆ ਉਹਨਾਂ ਨੇ ਫੋਨ, ਕਹਿੰਦੇ ਤੁਸੀਂ ਆ ਜਾਓ। ਮੈਂ
ਨਾ ਇਹੋ ਜਿਹੇ ਬੰਦੇ ਵੀ ਪਏ, ਉਹਨਾਂ ਨੂੰ ਪਤਾ ਤਾਂ ਹੈਗਾ ਵੀ ਇਹਨਾਂ ਦਾ ਅੱਗੇ ਨਹੀਂ ਪਿੱਛੇ ਨਹੀਂ ਕੋਈ, ਐਂ ਕਿਵੇਂ ਘਰੋਂ ਕੱਢਤਾ, ਹੱਦ ਹੋ ਗਈ ਲੋਕਾਂ ਦੇ। ਮੈਂ ਕਹਿਣਾ ਉਹ ਪਹਿਲਾਂ ਨਹੀਂ ਪਤਾ ਲੱਗਦਾ ਹੁੰਦਾ।
ਕੀ ਪਤਾ ਲੱਗਦਾ ਹੈਗਾ। ਮੈਂ ਕਹਿੰਦੀ ਸੀ ਆਪਾਂ ਜਾ ਹੀ ਆਈਏ, ਮੇਰੇ ਤਾਂ ਅੱਜ ਲੱਤਾਂ ਵੀ ਨਹੀਂ ਕੰਮ ਕਰਦੀਆਂ, ਲੱਤਾਂ 'ਚ ਵੀ ਦਰਦ ਹੈਗਾ।
ਕੀ ਕਰ ਗਈ, ਸਮਝੋ ਗੱਲ ਬਾਹਰ ਆ। ਚੱਲ ਫਿਰ ਮੈਂ ਤਿਆਰ ਤੂਰ ਹੋਵਾਂਗਾ, ਘੰਟਾ ਲੱਗ ਜੂਗਾ।
ਬਸ ਮੈਂ ਤਾਂ ਕਹਿੰਦੀ ਆਈਂ ਵਗ ਚੱਲ, ਕੀ ਤਿਆਰ ਨੂੰ ਆਂਗਾ।
ਚੱਲ ਚੱਲ ਹੈਗੇ ਪੈਸੇ ਥੋੜੇ ਆ, ਚੱਲ ਗਏ ਫਿਰ ਲੈ ਆਉਣੇ ਆ, ਹੋਰ ਕੀ ਆ ਫਿਰ।
ਚੱਲ ਮੇਰੇ ਤਾਂ ਲੱਤਾਂ ਵੀ ਬਹੁਤ ਦਰਦ ਕਰਦੀਆਂ ਨੇਗੀਆਂ।
ਚੱਲ ਕੋਈ ਨਹੀਂ, ਉਹ ਕਰ ਲੈਣਾ ਪਹੁੰਚ ਕੇ ਜਾਣ ਕੇ ਮੈਂ ਉਹ ਕਰ ਲਈ, ਤੂੰ ਗੱਡੀ ਲੈ ਜਾਂਗੇ, ਹੋਰ ਕੀ ਹੈ, ਨਾਲ ਹੀ ਉਹਨਾਂ ਨੂੰ ਬਾਹਰ ਲਿਆਵਾਂਗੇ।
ਚੱਲ
ਧੰਨ ਧੰਨ ਬਾਬਾ ਅਮਰਦਾਸ ਜੀ, ਵਾਹਿਗੁਰੂ ਬਾਬਾ ਪਾਤਸ਼ਾਹ, ਤੇਰੇ ਦਰ ਤੇ ਬਾਬਾ ਅੰਮ੍ਰਿਤਸਰ ਬਹੁਤ ਆਉਂਦੇ, ਸਾਡਾ ਵੀ ਮਿਹਰ ਰੱਖੀ। ਜੈ ਬਾਬਾ ਤੇਰੀ ਆਸਰਾ, ਵਾਹਿਗੁਰੂ ਵਾਹਿਗੁਰੂ। ਜੈ ਬਾਬਾ ਅੰਮ੍ਰਿਤਸਰ ਵਾਲੇ। ਰਾਮਦਾਸ ਰਾਮਦਾਸ ਸਰੋਵਰ ਨਾਤੇ, ਜਬ ਉਤਰੇ ਪਾਪ ਕਮਾਤੇ। ਓਹੋ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ ਬਾਬਾ ਤੇਰੀ ਆਸਰਾ, ਅੰਮਰਦਾਸ ਤੇਰੀ ਆਸਰਾ, ਵਾਹਿਗੁਰੂ ਬਾਦਸ਼ਾਹ। ਲੈ ਹੁਣ ਮੈਂ ਚਾਹ ਬਣਾਉਣਾ ਘੁੱਟ, ਪਹਿਲਾਂ ਚਾਹ ਪਿਆਉਣਾ ਤੁਹਾਨੂੰ।
ਮੈਂ ਲਿਆਉਣੀ ਆ ਭੈਣੇ ਬਣਾ ਕੇ।
ਨਹੀਂ ਨਹੀਂ ਮੈਂ
ਨਹੀਂ ਕੋਈ ਨਾ, ਮੈਂ ਬਣਾ ਲਿਆ ਨਹੀਂ ਚਾਹ ਤਾਂ, ਚਾਹ ਦੀ ਕੋਈ ਦਿੱਕਤ ਨਹੀਂ ਹੈਗੀ।
ਉਹ ਚਾਹ ਨੂੰ ਤਾਂ ਸਾਡਾ ਆ, ਤੁਹਾਡੇ ਹੱਥਾਂ ਨੂੰ ਕੀ ਹੋ ਗਿਆ? ਹੱਥ ਤੁਹਾਡੇ ਕਿਸੇ ਦੇ ਵੀ ਨਹੀਂ ਕੰਮ ਦੇ ਅੱਜ।
ਹੈਂ, ਆਹ ਕੀ
ਹਾਂ ਓਏ,
ਹਾਂ ਕੀ ਭੈਣੇ?
ਹੈ?
ਆ ਤਾਂ ਕਰਿਸ਼ਮਾ ਹੀ ਹੋ ਗਿਆ ਹਨਾ, ਆਪਣੇ ਤਾਂ
ਹਾਏ
ਹਾਂ,
ਹੱਥ ਠੀਕ ਹੋ ਗਏ।
ਹਾਏ, ਆਪਾਂ ਤਾਂ ਠੀਕ ਹੋ ਗਈਆਂ, ਮੇਰੀਆਂ ਤਾਂ ਲੱਤਾਂ ਵੀ ਨਹੀਂ ਦੁਖਦੀਆਂ ਹੁਣ, ਬਾਲਾ ਦਰਦ ਸੀਗਾ।
ਵਾਹਿਗੁਰੂ ਦੀ ਨਾ ਮਿਹਰ ਹੋ ਗਈ ਆਪਣੇ ਤੇ।
ਹੇ ਵਾਹਿਗੁਰੂ ਕਿਰਪਾ ਗਈ, ਸਹੀ ਗੱਲ ਹੈ ਹਨਾ।
ਹਾਏ ਸੱਚੀ ਪਰਮਾਤਮਾ ਨੇ ਆਪਣੇ ਤੇ ਬਹੁਤ ਵੱਡੀ ਮਿਹਰ ਕੀਤੀ।
ਬਾਈ ਕਿਸੇ ਨੇ ਮੈਨੂੰ ਕਿਹਾ ਸੀ, ਕਹਿੰਦਾ ਕਹਿੰਦਾ ਕਿਹੜੀ ਬਿਮਾਰੀ ਜਿਹਦਾ ਹੱਲ ਨਹੀਂ, ਅੰਮ੍ਰਿਤਸਰ ਜਾਓ ਬਾਬੇ ਰਾਮਦਾਸ ਦੇ ਸਰੋਵਰ ਨਹਾਤੇ ਜਬ ਉਤਰੇ ਪਾਪ ਕਮਾਤੇ। ਦੇਖ ਵੱਡੇ ਵੱਡੇ ਦੁੱਖ ਦੂਰ ਹੋ ਜਾਂਦੇ ਆ, ਕਿਹੜੀ ਬਿਮਾਰੀ ਦਾ ਹੱਲ ਨਹੀਂ ਉੱਥੇ, ਸਾਰੀਆਂ ਦਾ ਹੱਲ ਆ।
ਸਾਰੀਆਂ ਬਿਮਾਰੀਆਂ ਦੇ ਹੱਲ ਨੇ ਉੱਥੇ ਤਾਂ।
ਆਹ ਦੇਖ ਲਾ ਮਹਾਰਾਜ ਨੇ ਅੱਜ ਸੁਣ ਲਈ, ਹੁਣ ਤੁਸੀਂ ਆਪਦੇ ਘਰੇ ਜਾਂਦੀਆਂ ਹੋ ਜਾਓਗੀਆਂ।
ਨਹੀਂ ਨਹੀਂ ਜੀਜਾ, ਅਸੀਂ ਨਹੀਂ ਆਪਦੇ ਘਰੇ ਜਾਣਾ ਹੁਣ।
ਨਾ ਜੀ,
ਆਹ ਦੇਖੋ ਹੁਣ ਜਦੋਂ ਬਿਮਾਰੀ ਦਾ ਹੱਲ ਹੋ ਗਿਆ ਹੁਣ।
ਨਹੀਂ ਨਹੀਂ ਜੀ, ਜਦੋਂ ਉਹਨਾਂ ਨੇ ਸਾਡੀ ਬਿਮਾਰੀ ਚ ਮਹ- ਮਾੜੇ ਟਾਈਮ ਤੇ ਸਾਨੂੰ ਘਰੋਂ ਕੱਢਤਾ, ਹੁਣ ਅਸੀਂ ਕਿ- ਕਿਵੇਂ ਜਾਵਾਂਗੇ ਉੱਥੇ?
ਹਾਂ, ਜਿਹੜੇ ਬੰਦੇ ਨੇ ਪਹਿਲਾਂ ਨਹੀਂ ਸਾਡਾ ਸਾਥ ਦਿੱਤਾ, ਹੁਣ ਉਹ ਕੀ ਸਾਥ ਦੇਣਗੇ?
ਅਸੀਂ ਨਹੀਂ ਜਾਣਾ।
ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ
ਤੁਸੀਂ ਵੀ ਕਿਹੜੀ ਗੱਲ ਸੋਚ ਕੇ ਵੇਖ ਜੀ, ਹੁਣ ਉੱਥੇ ਭੇਜਾਂਗੇ ਇਹਨਾਂ ਨੂੰ ਜਿਨ੍ਹਾਂ ਨੇ ਧੱਕੇ ਮਾਰ ਕੇ ਘਰੋਂ ਕੱਢਿਆ ਸੀ ਉਹਨਾਂ ਨੇ।
ਉਹ ਨਹੀਂ ਮੈਨੂੰ ਤਾਂ ਐ ਸੀ, ਉਹ ਤਾਂ ਠੀਕ ਆ, ਚਲ ਕੋਈ ਗੱਲ ਨਹੀਂ, ਮੈਨੂੰ ਕਿਹੜਾ ਕੋਈ ਦੁੱਖ ਆ, ਕੋਈ ਗੱਲ ਨਹੀਂ, ਤੁਸੀਂ ਇੱਥੇ ਬੈਠੋ, ਬਾਅਦ ਚ ਆਪਾਂ ਸੋਚਾਂਗੇ ਫਿਰ ਕੀ ਕਰਨਾ, ਠੀਕ ਹੈ।
ਸੋਚਣਾ ਕੀ ਹੈ ਜੀਜਾ, ਜਿਹੜੀ ਸਾਡੀ ਜ਼ਮੀਨ ਆ, ਅਸੀਂ ਤੇਰੇ ਨਾਮ ਹੀ ਕਰਾਵਾਂਗੇ, ਬਸ ਸਾਰਾ ਕੁਝ ਤੂੰ ਹੀ ਕਰਨਾ ਹੁਣ।
ਉਹ ਲੈ ਇਕੱਲੀ ਮੈਂ ਜ਼ਮੀਨ ਲੈ।
ਹੁਣ ਅਸੀਂ ਤੇਰੇ ਸਾਲੀਆਂ ਨਹੀਂ, ਅਸੀਂ ਤੇਰੀਆਂ ਧੀਆਂ ਵੀ ਬਣ ਗਈਆਂ, ਸਾਰਾ ਕੁਝ ਆਪੇ ਹੀ ਕਰੀ।
ਉਹ ਲੈ ਕੋਈ ਗੱਲ ਨਹੀਂ, ਜ਼ਮੀਨ ਦਾ ਥੋੜ੍ਹੀ ਹੁੰਦਾ ਵੀ ਆਪਾਂ ਜ਼ਮੀਨ, ਮੈਂ ਮੈਂ ਤਾਂ ਇਹ ਦੇਖਿਆ ਵੀ ਤੁਹਾਡਾ ਕੋਈ ਹੈ ਨਹੀਂਗਾ, ਜੇ ਮੈਂ ਵੀ ਉਹਨਾਂ ਨਾਲ ਰਲ ਜਾਂਦਾ ਫਿਰ ਤੁਹਾਨੂੰ ਕਿਹੜਾ ਸਮਝਦਾ, ਆਹਾਂ ਜਾ ਕੇ ਢੂਈ ਮਿਲ ਜਾਂਦੀ, ਨਹੀਂ ਮਿਲਦੀ। ਮੈਨੂੰ ਵੀ ਭਰੋਸਾ ਸੀ ਪਰਮਾਤਮਾ ਤੇ, ਇਹ ਗੱਲ ਨਹੀਂ ਹੁੰਦੀ ਕਿਸੇ ਚੀਜ਼ ਦਾ ਹੱਲ ਹੈ ਨਹੀਂਗਾ। ਜਦੋਂ ਪਰਮਾਤਮਾ ਜੇ ਕੋਈ ਬਿਮਾਰੀ ਲਾਉਂਦਾ ਉਹਦਾ ਕੋਈ ਹੱਲ ਵੀ ਹੁੰਦਾ ਵਾ।
ਸਹੀ ਗੱਲ ਹੈ।
ਹੈਂ
ਜੇ ਉਹ ਦਵਾਈ ਦਵਾਉਂਦੇ ਕਿੱਡੀ ਕੁ ਵੱਡੀ ਗੱਲ ਸੀਗੀ, ਘਰੋਂ ਤਾਂ ਨਹੀਂ ਸੀ ਕੱਢਣਾ।
ਬਾਬੇ ਦੇ ਜਿਹੜੇ ਅੰਮ੍ਰਿਤਸਰ ਜਾਂਦੇ ਆ ਨਾ, ਵੱਡੇ ਵੱਡੇ ਦੁੱਖ ਦੂਰ ਹੋ ਜਾਂਦੇ ਆ। ਤੇ ਉੱਥੇ ਦੇਖਾ ਆਪਣੇ ਤੁਹਾਡੇ ਸਾਹਮਣੇ ਆ ਸਾਰਾ, ਪਰਮਾਤਮਾ ਨੇ ਆਪਣੀ ਸੁਣ ਲਈ। ਆਪਾਂ ਤਾਂ ਇਹ ਕਹਿਣਾ ਜੇ ਕਿਸੇ ਨੂੰ ਦੁੱਖ ਆ ਜਾਂ ਦਰਦ ਆ ਤਾਂ ਅੰਮ੍ਰਿਤਸਰ ਜਾਓ ਬਾਬੇ ਦੇ, ਤੇ ਸਭ ਬਿਮਾਰੀਆਂ ਦੇ ਉੱਥੇ ਹੱਲ ਹੋ ਜਾਂਦੇ ਆ। ਵਾਹਿਗੁਰੂ ਨਾਮ ਲਓ ਬਾਬੇ ਦਾ। ਜੈ ਬਾਬਾ ਅਮਰਦਾਸ ਜੀ। ਰਾਮਦਾਸ ਸਰੋਵਰ ਨਹਾਤੇ ਜਬ ਉਤਰੇ ਪਾਪ ਕਮਾਤੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਬਾਬੇ ਨੂੰ ਨਾ ਭੁੱਲਿਓ ਅੱਜ ਤੋਂ ਬਾਅਦ।
ਨਹੀਂ ਭੁੱਲਦੇ ਜੀ।
ਨਾ ਨਾ, ਬਾਬੇ ਨੂੰ ਕਿੱਥੇ ਭੁੱਲਦੇ ਹਾਂ ਅਸੀਂ।
ਹਾਂ, ਬਾਬੇ ਨੇ ਆਪਣੇ ਅੱਜ ਕਸ਼ਟ ਕੱਟਿਆ ਤੇ ਆਪਾਂ ਬਸ ਬਾਬੇ ਰਾਮਦਾਸ ਨੂੰ ਨਾ ਯਾਦ ਹੀ ਰੱਖਣਾ ਗਾ। ਵਾਹਿਗੁਰੂ ਵਾਹਿਗੁਰੂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਥੋੜ੍ਹੀ ਜਿਹੀ ਤਾਂ ਸਿੱਖਿਆ ਲਓ। ਜਿਹੜੇ ਐਵੇਂ ਕਰਦੇ ਨੇ, ਸਾਨੂੰ ਇੱਕ ਨੋਰਮਲ ਬਿਮਾਰੀ ਸੀ, ਗੁਰੂ ਘਰ ਜਾ ਕੇ ਹੀ ਹੱਲ ਹੋ ਗਿਆ। ਤੁਸੀਂ ਕੋਈ ਦਵਾਈ ਦਵਾ ਸਕਦੇ ਹੋ ਜਾਂ ਜਿੱਥੇ ਵੀ ਤੁਹਾਡਾ ਮਨ ਖੜਦਾ ਉੱਥੇ ਜਾ ਸਕਦੇ ਹੋ। ਵੈਸੇ ਅੰਮ੍ਰਿਤਸਰ ਤੋਂ ਉੱਪਰ ਤਾਂ ਕੋਈ ਤੀਰਥ ਸਥਾਨ ਹੈ ਨਹੀਂ ਗਾ, ਪਰ ਜਿਵੇਂ ਸਾਨੂੰ ਧੱਕੇ ਦਿੱਤੇ ਆ, ਐਵੇਂ ਧੱਕੇ ਨਹੀਂ ਦੇਣੇ ਚਾਹੀਦੇ। ਹਰ ਇੱਕ ਬਿਮਾਰੀ ਦਾ ਹੱਲ ਹੈਗਾ, ਘਰੋਂ ਨਹੀਂ ਕੱਢਣਾ ਕੱਢਣਾ ਚਾਹੀਦਾ।
ਉਹ ਕਹਿੰਦੇ ਹੁੰਦੇ ਨੇ ਜੀ ਵੀ ਜੇ ਜੀਵਨ ਸਾਥੀ ਲਾਚਾਰ ਹੋ ਜਾਵੇ ਨਾ ਤਾਂ ਉਹਨੂੰ ਸਾਂਭੀਦਾ ਹੁੰਦਾ ਹੈ, ਨਾ ਕਿ ਉਹਨੂੰ ਘਰੋਂ ਕੱਢੀਦਾ ਹੁੰਦਾ ਹੈ। ਤੇ ਇਸ ਗੱਲ ਤੇ ਜ਼ਰੂਰ ਅਮਲ ਕਰਨਾ ਚਾਹੀਦਾ ਹੈ।
ਸਹੀ ਗੱਲ ਹੈ।
ਸਹੀ ਗੱਲ ਹੈ ਜੀ, ਇਹ ਗੱਲਾਂ ਧਿਆਨ ਰੱਖਿਆ ਕਰੋ। ਜਦੋਂ ਆਪਣਾ ਜੀਵਨ ਸਾਥੀ ਆ, ਆਪਣਾ ਹੱਕ ਨਹੀਂ ਬਣਦਾ ਉਹਨੂੰ ਅੱਧ ਵਿਚਾਲੇ ਡੋਬਾ ਦੇ ਦਈਏ। ਜੇ ਉਹਨਾਂ ਵੱਲੋਂ ਮੈਂ ਵੀ ਰਲ ਜਾਂਦਾ, ਇਹ ਕਿੱਥੇ ਜਾਂਦੀਆਂ।
ਹਾਂਜੀ
ਇਹਨਾਂ ਦਾ ਹੱਲ ਕਰਿਆ, ਭਰੋਸਾ ਸੀ, ਯਕੀਨ ਸੀਗਾ। ਮੈਂ ਇਹਨਾਂ ਨੂੰ ਅੰਮ੍ਰਿਤਸਰ ਲੈ ਕੇ ਬਾਬੇ ਰਾਮਦਾਸ ਦੇ ਸਰੋਵਰ ਨਹਾਤੇ ਜਬ ਉਤਰੇ ਪਾਪ ਕਮਾਤੇ ਤਾਂ ਇਹ ਠੀਕ ਹੋ ਗਿਆ। ਅੰਮ੍ਰਿਤਸਰ ਜਾ ਕੇ ਤਾਂ ਵੱਡੀਆਂ ਵੱਡੀਆਂ ਬਿਮਾਰੀਆਂ ਦਾ ਹੱਲ ਹੋ ਜਾਂਦਾ। ਆਪਾਂ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਆਪਦੇ ਜੀਵਨ ਸਾਥੀ ਦਾ ਸਾਥ ਦਿਆ ਕਰੋ। ਜੇ ਕੋਈ ਬਿਮਾਰੀ ਹੋ ਜਾਂਦੀ ਇਹਦਾ ਮਤਲਬ ਇਹ ਨਹੀਂ ਆਪਾਂ ਉਹਨੂੰ ਛੱਡ ਦੇਈਏ, ਉਹਦਾ ਸਾਥ ਦੇਣਾ ਚਾਹੀਦਾ।
ਹਾਂਜੀ।
ਹਾਂਜੀ।
ਆਪਾਂ ਸਾਰਿਆਂ ਨੂੰ ਇਹੀ ਕਹਿੰਦੇ ਆ ਜੀ। ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।